ਹੈਲੋ ਜੀ, ਸਤਿ ਸ਼੍ਰੀ ਅਕਾਲ। ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਪੇਜ ਦੇ ਉੱਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ ਜੀ। ਤੇ ਅੱਜ ਆਪਾਂ ਤੁਹਾਨੂੰ ਇੱਕ ਅਜਿਹੇ ਨੌਜਵਾਨ ਦੀ ਸੱਚੀ ਘਟਨਾ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਕਿੱਥੋਂ ਪਰ ਇਹਦੇ ਲਈ ਆਪਾਂ ਤੁਹਾਨੂੰ ਉਸ ਲੜਕੇ ਦਾ ਨਾਮ, ਪਿੰਡ ਤੇ ਜ਼ਿਲ੍ਹਾ ਜਿਹੜਾ ਬਦਲ ਦੇਵਾਂਗੇ, ਕਿਉਂਕਿ ਥੋੜ੍ਹੀ ਜਿਹੀ ਪ੍ਰਾਈਵੇਸੀ ਰੱਖਣੀ ਜ਼ਰੂਰੀ ਹੈ ਜੀ, ਕਿਉਂਕਿ ਆਪਾਂ ਹਰ ਇੱਕ ਚੀਜ਼ ਨੂੰ ਪਬਲਿਕ ਸ਼ੇਅਰ ਨਹੀਂ ਕਰ ਸਕਦੇ, ਹਨਾ। ਇਸ ਕਰਕੇ ਮੁੰਡੇ ਦਾ ਨਾਂ ਹਰਪ੍ਰੀਤ ਰੱਖਿਆ ਜੀ ਆਪਾਂ ਨੇ ਤੇ ਪਿੰਡ ਤੇ ਜ਼ਿਲ੍ਹਾ ਜਿਹੜਾ ਆਪਾਂ ਤੁਹਾਨੂੰ ਨਹੀਂ ਦੱਸਾਂਗੇ। ਹਰਪ੍ਰੀਤ ਦੇ ਜਿਹੜੇ ਜੀ ਮੰਮੀ ਡੈਡੀ ਸੀਗੇ, ਉਹਦੇ ਬਚਪਨ 'ਚ ਹੀ ਗੁਜ਼ਰ ਜਾਂਦੇ ਹੁੰਦੇ ਆ, ਕਿਉਂਕਿ ਹਰਪ੍ਰੀਤ ਦੇ ਜਿਹੜੇ ਡੈਡੀ ਉਹ ਵੀ ਭੁੱਕੀ ਵਗੈਰਾ ਜ਼ਿਆਦਾ ਖਾਂਦੇ ਹੁੰਦੇ ਆ ਤੇ ਉਹਨਾਂ ਦੇ ਨਾ ਕੁਛ ਵੀ ਨਾਲ ਸ਼ਰਾਬ ਵਗੈਰਾ ਪੀਣ ਕਰਕੇ ਗੁਰਦਿਆਂ ਦੇ ਵਿੱਚ ਕੋਈ ਇਨਫੈਕਸ਼ਨ ਹੋ ਜਾਂਦੀ ਹੈ। ਤੇ ਹਰਪ੍ਰੀਤ ਆਪਦੀ ਭੈਣ ਤੋਂ ਨਾ ਕਾਫੀ ਛੋਟਾ ਹੁੰਦਾ, ਅੱਠ ਦਸ ਸਾਲਾਂ ਦਾ ਫਰਕ ਹੁੰਦਾ ਜੀ ਉਹਨਾਂ ਦਾ, ਕਿਉਂਕਿ ਉਹ ਬਾਅਦ ਦੇ ਵਿੱਚ ਮਸਾਂ ਹੀ ਉਹਨਾਂ ਨੇ ਲਿਆ ਹੁੰਦਾ ਤੇ ਉਹਦੀ ਮੰਮੀ ਨੂੰ ਕਾਲਾ ਪੀਲੀਆ ਹੋ ਜਾਂਦਾ ਤੇ ਉਹਦੀ ਮੌਤ ਹੋ ਜਾਂਦੀ ਹੈ ਜੀ ਉਹਦੀ ਮੰਮੀ ਦੀ, ਤੇ ਉਹਦੀ ਭੈਣ ਉਹਨੂੰ ਪਾਲਦੇ। ਜਦੋਂ ਮਾਂ ਪਿਓ ਮਰ ਜਾਂਦਾ ਜੀ, ਹਨਾ, ਤੇ ਅਕਸਰ ਹੀ ਬੱਚਿਆਂ ਦੇ ਬਰਾਬਰ ਜ਼ਮੀਨ ਹੈ ਜਿਹੜੀ ਨਾਂ ਚੜ੍ਹ ਜਾਂਦੀ ਹੈ ਤੇ ਉਹਨਾਂ ਦੇ ਦੋਨਾਂ ਭੈਣ ਭਰਾਵਾਂ ਦੇ ਨਾਂ ਜਿਹੜਾ ਵਾਹਣ ਚੜ੍ਹ ਗਿਆ। ਪੰਜ ਕਿੱਲੇ ਵਾਹਣ ਸੀਗਾ ਜੀ ਉਹਨਾਂ ਕੋਲ ਤੇ ਢਾਈ ਢਾਈ ਕਿੱਲੇ ਦੋਨਾਂ ਦੇ ਨਾਮ ਚੜ੍ਹ ਗਿਆ ਜੀ। ਭੈਣ ਨੇ ਕਦੇ ਇਸ ਚੀਜ਼ ਦਾ ਜ਼ਿਕਰ ਨਹੀਂ ਕੀਤਾ। ਤੇ ਹਰਪ੍ਰੀਤ ਵੱਡਾ ਹੋਇਆ ਜੀ ਤੇ ਚਲੋ ਪੰਦਰਾਂ ਸੋਲਾਂ ਸਾਲਾਂ ਦਾ ਹੋ ਗਿਆ ਤੇ ਪਿੰਡ ਵਾਲੇ ਕਹਿਣ ਲੱਗ ਗਏ ਵੀ ਤੇਰੀ ਭੈਣ ਦੀ ਉਮਰ ਭਾਈ ਹੁੰਦੀ ਜਾਂਦੀ ਹੈ, ਵੀ ਤੁਸੀਂ ਕੁੜੀ ਦਾ ਰਿਸ਼ਤਾ ਕਰ ਦਿਓ, ਕਦੋਂ ਤੱਕ ਵੀ ਇਹਨੂੰ ਬਿਠਾਉਂਗੇ ਨਾ। ਰਿਸ਼ਤੇਦਾਰਾਂ ਨੇ ਕਹਿ ਕਹਾ ਕੇ ਜੀ ਸੱਤ ਅੱਠ ਕਿੱਲੇ ਵਾਹਣ ਆਉਂਦਾ ਸੀ, ਨਾਲ ਹੀ ਪਿੰਡ ਸੀਗਾ, ਤੇ ਭੈਣ ਦਾ ਰਿਸ਼ਤਾ ਕਰਤਾ ਜੀ ਤੇ ਤਾਈਆਂ ਚਾਚੀਆਂ ਨੇ ਉਹਨੂੰ ਪਾਲ ਲਿਆ। ਭੈਣ ਆਉਂਦੀ ਮਿਲਦੀ ਹੈ ਨਾ। ਹੌਲੀ ਹੌਲੀ ਜੀ ਹਰਪ੍ਰੀਤ ਦੀ ਉਮਰ ਚੌਵੀ ਪੱਚੀ ਸਾਲ ਦੀ ਹੋ ਜਾਂਦੀ ਹੈ। ਜਦੋਂ ਚੌਵੀ ਪੱਚੀ ਸਾਲ ਤੋਂ ਰਿਸ਼ਤੇ ਆਉਣੇ ਸ਼ੁਰੂ ਹੋ ਜਾਂਦੇ ਆ ਜੀ ਤੇ ਇੱਕ ਰਿਸ਼ਤਾ ਆਉਂਦਾ, ਪਿੰਡ ਦਾ ਹੀ ਵਿਚੋਲਾ ਹੁੰਦਾ ਰਿਸ਼ਤਾ ਕਰਵਾਉਣ ਵਾਸਤੇ। ਜਦੋਂ ਰਿਸ਼ਤਾ ਦੇਖਿਆ ਜਾਂਦਾ ਜੀ, ਪੱਕ ਠੱਕ ਹੋ ਜਾਂਦੀ ਹੈ। ਉਹ ਕਹਿੰਦੇ ਵੀ ਸਾਨੂੰ ਘਰ-ਬਾਰ ਪਸੰਦ ਹੈ, ਪੰਜ ਕਿੱਲੇ ਪੈਲੀ, ਇਕੱਲਾ ਮੁੰਡਾ ਵਧੀਆ ਜੀ, ਵੀ ਤੁਸੀਂ ਕੁੜੀ ਦੇਖ ਆਓ। ਕੁੜੀ ਦੇਖਣ ਦਾ ਦਿਨ ਬੰਨਿਆ ਜਾਂਦਾ ਹੈ ਤੇ ਜਦੋਂ ਗੇਟੋਂ ਨਿਕਲ ਹੀ ਰਹੇ ਹੁੰਦੇ ਤੇ ਫੋਨ ਆ ਜਾਂਦੇ ਵੀ ਕੁੜੀ ਵਾਲੇ ਤਾਂ ਜੀ ਮੁੱਕਰ ਗਏ। ਉਹ ਕਹਿੰਦਾ ਵੀ ਮੈਂ ਕਹਿੰਦਾ ਬੜਾ ਹੈਰਾਨ ਪਰੇਸ਼ਾਨ ਹੋਇਆ ਮੁੰਡਾ, ਕਹਿੰਦਾ ਵੀ ਚੱਕਰ ਕੀ ਹੋ ਗਿਆ। ਤੇ ਮੇਰੀ ਭੈਣ ਆਈ ਜੀ, ਕਹਿੰਦਾ ਕੁੜੀ ਦਾ ਦੇਖਾ ਦਿਖਾਈ ਕਰਨ ਵਾਸਤੇ, ਕਹਿੰਦੀ ਵੀ ਤੁਸੀਂ ਦੇਖ ਆਓ, ਕੋਈ ਗੱਲ ਨਹੀਂ, ਤਾਈ ਨੂੰ ਲੈ ਜਾ ਨਾਲ, ਚਾਚੀ ਨੂੰ ਲੈ ਜਾ। ਪਤਾ ਨਹੀਂ ਉਹਦੇ ਮਨ 'ਚ ਕਹਿੰਦਾ ਕੀ ਸੀਗਾ ਵੀ ਮੈਂ ਕਹਿੰਦਾ ਆਪਦੀ ਭੈਣ ਦਾ ਵੀ ਬਹੁਤ ਕਰਦਾ ਸੀ ਦਿਲੋਂ, ਹਰ ਇੱਕ ਗੱਲ ਕਹਿੰਦਾ ਉਹਦੇ ਨਾਲ ਸ਼ੇਅਰ ਕਰਦਾ ਸੀ। ਤੇ ਕਹਿੰਦਾ ਮੈਂ ਆਪਦੀ ਭੈਣ ਨੂੰ ਫੋਨ ਕੀਤਾ ਵੀ ਭੈਣੇ ਤਾਂ ਮੁੱਕਰ ਕੇ। ਕਹਿੰਦੇ ਲੈ ਤੈਨੂੰ ਕਿਹੜਾ ਕੁੜੀਆਂ ਦਾ ਘਾਟਾ, ਬਥੇਰਾ ਰਿਸ਼ਤਾ ਹੋ ਜਾਊਗਾ, ਕੋਈ ਗੱਲ ਨਹੀਂ, ਐਵੇਂ ਨਾ ਟੈਨਸ਼ਨ ਜਿਹੀ ਲੈ। ਕਹਿੰਦਾ ਮੈਨੂੰ ਦਿਲਾਸਾ ਜਿਹਾ ਦੇਤਾ। ਕਈ ਦਿਨ ਲੰਘ ਗਏ, ਕਹਿੰਦਾ ਮੈਂ ਅੱਡੇ ਤੇ ਖੜਾ ਤੇ ਭਾਈ ਕਹਿੰਦਾ ਵਿਚੋਲਾ ਟੱਕਰ ਗਿਆ। ਮੈਂ ਕਿਹਾ ਵੀ ਮੈਂ ਤਾਂ ਗੱਲ ਦੱਸ ਦੇ ਵੀ ਮੁੱਕਰ ਕਾਹਤੋਂ ਗਏ। ਕਹਿੰਦਾ ਵੀ ਕਈ ਵਾਰੀ ਆਪਦੇ ਵੈਰੀ ਬਣ ਜਾਂਦੇ ਹੁੰਦੇ ਆ। ਵਿਚੋਲੇ ਨੇ ਕਹਿੰਦਾ ਵੀ ਸਪਸ਼ਟ ਨਹੀਂ ਦੱਸਿਆ ਮੈਨੂੰ, ਕਹਿੰਦਾ ਮੈਨੂੰ ਐਂ ਲੱਗਿਆ ਵੀ ਮੇਰੀਆਂ ਚਾਚੀਆਂ ਤਾਈਆਂ ਨੇ ਭਾਨੀ ਮਾਰਤੀ, ਵੀ ਸ਼ਰੀਕ ਤੇ ਸ਼ਰੀਕ ਕੌਣ ਰਾਜ਼ੀ ਹੁੰਦਾ।
ਵੀ ਮੈਂ ਇਸ ਤਰ੍ਹਾਂ ਹੈ ਨਾ ਇਸ ਸ਼ਸ਼ੋ ਪੰਜ ਜੀ 'ਚ ਪਿਆ ਰਿਹਾ। ਫਿਰ ਕਹਿੰਦਾ ਭਾਈ ਮੇਰੀ ਉਮਰ ਕਹਿੰਦਾ ਤੀਹ ਸਾਲਾਂ ਦੀ ਹੋ ਗਈ ਤੇ ਕਿਹਨੇ ਰਿਸ਼ਤਾ ਕਰਨਾ ਸੀ? ਤੇ ਕਹਿੰਦਾ ਮੇਰੀ ਤਾਈ ਨੂੰ ਰਿਸ਼ਤੇ ਦੀ ਦੱਸ ਪਾਈ ਮੈਨੂੰ, ਕਹਿੰਦਾ ਉਹਨੂੰ ਤਰਸ ਆ ਗਿਆ, ਕਹਿੰਦੀ ਸਾਡੀ ਰਿਸ਼ਤੇਦਾਰੀ 'ਚ ਭਾਈ ਕੁੜੀ ਆ ਤੇ ਵੀ ਤੈਨੂੰ ਮੈਂ ਰਿਸ਼ਤਾ ਕਰਾ ਦਿੰਦੀ ਆ। ਪੱਖ ਠੱਕ ਹੋ ਗਈ। ਕਹਿੰਦਾ ਕੁੜੀ ਵੀ ਦੇਖੀ ਵੀ ਸੀ ਮੇਰੀ ਵੀ, ਕਹਿੰਦਾ ਜਦੋਂ ਰਿਸ਼ਤੇਦਾਰੀ 'ਚ ਹੀ ਸੀਗੀ। ਮੈਂ ਮੇਰੀ ਭੈਣ ਨੂੰ ਫੋਨ ਕੀਤਾ ਕਿਵੇਂ ਕਰਨਾ, ਕਹਿੰਦੀ ਵੀ ਠੀਕ ਹੈ, ਕਹਿੰਦੀ ਜੇ ਤਾਈ ਕਰਾਉਂਦੀ ਆ ਤੂੰ ਲਿਆ ਰਿਸ਼ਤਾ। ਕਹਿੰਦਾ ਮੇਰੀ ਭੈਣ ਵਿਆਹ ਤੋਂ ਇੱਕ ਦਿਨ ਪਹਿਲਾਂ ਵੀ ਨਹੀਂ ਆਈ, ਵਿਆਹ ਵਾਲੇ ਦਿਨ ਹੀ ਆਈ। ਤੇ ਕਿੱਥੇ ਕਹਿੰਦਾ ਉਹਨੇ ਕਾਰਜ ਵਿਹਾਰ ਸਾਰੇ ਕਰਨੇ ਸੀ ਆ ਕੇ, ਹਨਾ, ਜਦੋਂ ਮਾਂ ਚੁੱਲ੍ਹੇ ਤੇ ਨਹੀਂ ਸੀਗੀ। ਕਹਿੰਦਾ ਤੇ ਬਸ ਸਲਾਮੀ ਦੇ ਕੇ ਕਹਿੰਦਾ ਤੇ ਮੁੜ ਗਈ ਮੇਰੇ ਘਰ ਵਾਲੀ ਨੂੰ। ਮੁੜ ਕੇ ਕਹਿੰਦਾ ਫੋਨ ਨਹੀਂ ਕੀਤਾ। ਮੈਂ ਵੀ ਕਹਿੰਦਾ ਚਲੋ ਭਾਈ ਬਿਜ਼ੀ ਹੋ ਗਿਆ, ਹਨਾ, ਨਵਾਂ ਨਵਾਂ ਵਿਆਹ ਹੋਇਆ ਸੀਗਾ। ਲੰਘਦੇ ਟੱਪਦੇ ਕਹਿੰਦਾ ਛੇ ਕੁ ਮਹੀਨਿਆਂ ਬਾਅਦ ਮੈਂ ਫੋਨ ਲਾਇਆ ਭੈਣ ਨੂੰ ਤੇ ਕਹਿੰਦਾ ਵੀ ਚੱਜ ਜੇ ਨਾਲ ਬੋਲੀ ਨਹੀਂ। ਵੀ ਮੈਂ ਕਿਹਾ ਕੀ ਗੱਲ ਹੋ ਗਈ ਭੈਣੇ, ਤੂੰ ਐ ਨਹੀਂ ਬੋਲਦੀ? ਕਹਿੰਦੀ ਬਸ ਬਿਜ਼ੀ ਆ ਕੰਮਾਂ ਦੇ ਵਿੱਚ, ਆਏਂ ਜੇ ਉਹ ਕਹਿ ਕੇ ਗੱਲ ਟਾਲਤੀ। ਮੇਰੇ ਕਹਿੰਦਾ ਕਾਕਾ ਹੋ ਗਿਆ ਜੀ, ਇੱਕ ਪੁੱਤਰ ਨੇ ਜਨਮ ਲਿਆ ਸਾਡੇ ਘਰੇ, ਕਹਿੰਦਾ ਮੈਨੂੰ ਬਹੁਤ ਚਾਅ। ਤੇ ਮੈਂ ਕਹਿੰਦਾ ਸਾਰਿਆਂ ਤੋਂ ਪਹਿਲਾਂ ਆਪਦੀ ਭੈਣ ਨੂੰ ਫੋਨ ਕੀਤਾ ਵੀ ਭੈਣੇ ਤੂੰ ਭੂਆ ਬਣ ਗਈ। ਬਸ ਕਹਿੰਦਾ ਮਸਾਂ ਹੀ ਵਧਾਈਆਂ ਜਿਹੀਆਂ ਦਿੱਤੀਆਂ ਤੇ ਆ ਤਾਂ ਚਲੋ ਮੈਂ ਕਿਹਾ ਵੀ ਮੈਂ ਵਧਾਈ ਲੈ ਕੇ ਆਊਂ, ਨਾ ਆਉਣ ਦਾ ਕਿਹਾ ਜੀ ਨਾ ਜਾਣ ਦਾ ਕਿਹਾ। ਕਹਿੰਦਾ ਮੈਨੂੰ ਤੇ ਕਹਿੰਦੀ ਵੀ ਬੱਚੇ ਸਕੂਲੋਂ ਆ ਗਏ, ਮੈਂ ਤਾਂ ਕਹਿੰਦੀ ਉਹਨਾਂ ਨੂੰ ਵੈਨ ਤੋਂ ਉਤਾਰਨਾ। ਆਂਹਦਾ ਮੈਂ ਵੀ ਆਖਿਆ ਵੀ ਕਿਉਂ ਤੰਗ ਕਰਨੀ ਵਿਚਾਰੀ, ਚੱਲ ਕੰਮ ਕਰਦੀ ਹੈ, ਵੀ ਚਲੋ ਆਪਾਂ ਜਾ ਆਵਾਂਗੇ। ਕਾਕਾ ਕਹਿੰਦਾ ਮੇਰਾ ਦੋ ਕੁ ਮਹੀਨਿਆਂ ਦਾ ਹੋ ਗਿਆ, ਮੈਂ ਵਧਾਈ ਦੇ ਆਇਆ, ਕੁਛ ਨਾ ਬੋਲੇ, ਕਹਿੰਦਾ ਵਧੀਆ ਜੀ। ਤੇ ਗੱਲ ਹੁੰਦੀ ਹੋਵਾਂਦੀ ਕਹਿੰਦਾ ਮੇਰੇ ਘਰ ਵਾਲੀ ਦੇ ਵੀ ਰੋਟੀ ਦੀ ਬੁਰਕੀ ਕਹਿੰਦਾ ਇੱਥੇ ਗਲ ਦੇ ਵਿੱਚ ਲੱਗਣ ਲੱਗ ਗਈ। ਕਹਿੰਦਾ ਮੈਂ ਬਠਿੰਡਿਓਂ ਟੈਸਟ ਕਰਵਾਏ ਜੀ ਏਮਸ ਦੇ ਵਿੱਚੋਂ, ਤੇ ਕਹਿੰਦੇ ਵੀ ਇਹਦੇ ਤਾਂ ਕਹਿੰਦਾ ਖਾਣ ਵਾਲੀ ਨਾੜੀ ਚਿਪਕੀ ਵੀ, ਇਹਦਾ ਇਲਾਜ ਇੱਥੇ ਨਹੀਂ ਹੈਗਾ ਜੀ, ਤੁਸੀਂ ਕਹਿੰਦਾ ਡੀ ਐਮ ਸੀ ਲੈ ਜਾਓ। ਡੀ ਐਮ ਸੀ ਵਾਲਿਆਂ ਨੇ ਕਹਿੰਦਾ ਵੀ ਇਲਾਜ ਬਹੁਤ ਮਹਿੰਗਾ ਦੱਸਿਆ। ਕਹਿੰਦਾ ਤੇ ਵੀ ਮੈਂ ਕਿਹਾ ਵੀ ਆਪਣੇ ਕੋਲ ਇੰਨੇ ਪੈਸੇ ਤਾਂ ਹੈ ਨਹੀਂ, ਵੀ ਆਪਾਂ ਸ਼ਾਇਦ ਵਾਹਣ ਵੇਚ ਦਿੰਦੇ ਹਾਂ। ਆਂਹਦਾ ਮੈਂ ਭੈਣ ਨੂੰ ਫੋਨ ਫਿਰ ਲਾ ਲਏ ਵੀ ਆਪਾਂ ਕਿੱਲਾ ਕੁ ਵਾਹਣ ਦਾ ਵੇਚ ਦਈਏ, ਵੀ ਇਲਾਜ ਵਾਸਤੇ ਹੁਣ ਪੈਸੇ ਚਾਹੀਦੇ ਤੇਰੀ ਭਰਜਾਈ ਦੇ, ਵੀ ਕਿਵੇਂ ਕਰਾਂ? ਕਹਿੰਦੀ ਵੇਚ ਦੇ ਭਾਈ। ਕਹਿੰਦਾ ਹੁਣ ਮੈਂ ਕਹਿੰਦਾ ਸਰਦਾਰਾਂ ਦੇ ਘਰ ਸੀ ਸਾਡੇ ਪਿੰਡ 'ਚ ਤੇ ਵਗ ਗਿਆ। ਕਹਿੰਦਾ ਮੈਂ ਉਹਨਾਂ ਨੂੰ ਕਿਹਾ ਵੀ ਮੇਰੇ ਘਰ ਵਾਲੀ ਬਿਮਾਰ ਹੈ, ਵੀ ਤੁਸੀਂ ਕਿੱਲਾ ਵਾਹਣ ਦਾ ਲੈ ਲਓ। ਉਹ ਕਹਿੰਦੇ ਵੀ ਅਸੀਂ ਤਾਂ ਆਪਦੇ ਨਾਲ ਲੱਗਦਾ ਲਵਾਂਗੇ। ਕਹਿੰਦਾ ਮੈਂ ਕਿਹਾ ਠੀਕ ਹੈ ਲੈ ਲਿਓ ਭਾਈ। ਕਹਿੰਦਾ ਵੀਹ ਹਜ਼ਾਰ ਉਹਨਾਂ ਨੇ ਮੈਨੂੰ ਸਾਈ ਦਾ ਫੜਾਤਾ ਤੇ ਮੈਂ ਸਾਈ ਫੜ ਕੇ ਆ ਗਿਆ ਘਰੇ। ਤੇ ਮੈਂ ਭੈਣ ਨੂੰ ਕਹਿੰਦਾ ਫੇਰ ਫੋਨ ਕੀਤਾ ਘਰੇ ਆ ਕੇ ਵੀ ਮੈਂ ਸਾਈ ਫੜ ਲਿਆ ਵੀਹ ਹਜ਼ਾਰ ਰੁਪਇਆ, ਵੀ ਆਪਾਂ ਉਹ ਕਿੱਲਾ ਉੱਧਰਲਾ ਗੱਲ ਕਰਾਇਆ। ਕਹਿੰਦੀ ਐਂ ਤੂੰ ਵਾਹਣ ਕਿਵੇਂ ਵੇਚ ਦੇਂਗਾ, ਉਹਦੇ 'ਚ ਤਾਂ ਕਹਿੰਦੇ ਢਾਈ ਕਿੱਲੇ ਮੇਰੇ ਆ। ਕਹਿੰਦਾ ਮੇਰਾ ਮੱਥਾ ਠਣਕ ਗਿਆ। ਕਹਿੰਦਾ ਮੈਨੂੰ ਤਾਂ ਇਸ ਚੀਜ਼ ਦਾ ਗੱਲਬਾਤ ਦਾ ਹੀ ਨਹੀਂ ਪਤਾ ਸੀਗਾ, ਨਾ ਹੀ ਕਦੇ ਭੈਣ ਨੇ ਜ਼ਿਕਰ ਕੀਤਾ ਸੀਗਾ। ਮੈਂ ਗਿਆ ਕਹਿੰਦਾ ਤਾਈ ਕੋਲੇ ਵੀ ਉਹ ਤਾਂ ਐਂ ਬੋਲਦੀ, ਕਹਿੰਦਾ ਮੇਰਾ ਨੰਬਰ ਵੀ ਬਲੌਕ 'ਚ ਪਾਤਾ ਉਹਨੇ। ਤਾਈ ਨੇ ਕਹਿੰਦਾ ਫੋਨ ਲਾਇਆ, ਚੱਕਿਆ ਨਹੀਂ ਭਾਈ। ਅਸੀਂ ਤਾਏ ਤੋਂ ਫੋਨ ਕਰਾਇਆ ਤੇ ਵੀ ਚੱਲ ਕਹਿੰਦਾ ਵੀ ਇਹਦੇ ਘਰ ਵਾਲੀ ਦਾ ਭਾਈ ਇਲਾਜ ਕਰਾ ਲੈਂਦੇ, ਵੀ ਤੂੰ ਦੂਜੇ ਪਾਸਿਓਂ ਢਾਈ ਕਿੱਲੇ ਵਾਹਣ ਲੈ ਲੈ, ਵੀ ਪਹਿਲਾਂ ਤੇਰੇ ਨਾਂ ਕਰਾ ਦਿੰਦੇ ਅਸੀਂ ਢਾਈ ਕਿੱਲੇ, ਤੇ ਵੀ ਇਹ ਕਿੱਲਾ ਮੈਨੂੰ ਵੇਚ ਲੈਣ ਦੇ, ਵੀ ਮੇਰੇ ਘਰ ਵਾਲੀ ਦਾ ਇਲਾਜ ਹੋ ਜੂ, ਵੀ ਮੇਰੇ ਪੁੱਤ ਦੀ ਮਾਂ ਮਰ ਜੂ ਨਹੀਂ। ਕਹਿੰਦਾ ਜਮਾਂ ਹੀ ਇੱਕ ਕੁੜੀ ਇੱਕ ਲੱਤ ਤੇ ਗਈ ਸੀ, ਪੈਸੇ ਨਹੀਂ ਦਿੱਤੇ। ਕਹਿੰਦਾ ਪੈਸਿਆਂ ਦਾ ਪ੍ਰਬੰਧ ਇੰਨਿਆਂ ਦਾ ਹੋਇਆ ਨਹੀਂ ਤੇ ਮੇਰੀ ਘਰ ਵਾਲੀ ਕਹਿੰਦਾ ਇਸ ਦੁਨੀਆ ਤੋਂ ਇਲਾਜ ਦੇ ਬਿਨਾਂ ਚਲੀ ਗਈ।
ਉਸ ਤੋਂ ਬਾਅਦ ਮੈਂ ਨਾ ਮੇਰੀ ਭੈਣ ਦਾ ਮੂੰਹ ਦੇਖਿਆ, ਨਾ ਮੇਰ ਮੈਂ ਉਹਦਾ ਦੇਖਿਆ ਵੀ ਨਾ ਉਹਨੇ ਮੇਰਾ ਦੇਖਿਆ। ਸਾਡਾ ਕਹਿੰਦਾ ਰਿਸ਼ਤਾ ਆਪਸ ਵਿੱਚ ਖਤਮ ਹੋ ਗਿਆ। ਅੱਜ ਕਹਿੰਦਾ ਵੀ ਮੇਰਾ ਪੁੱਤ ਤੇ ਮੈਂ ਦੋਨੇ ਇਕੱਲੇ ਰਹਿ ਗਏ। ਇਹੋ ਜਿਹੀਆਂ ਭੈਣਾਂ ਵੀ ਦੁਨੀਆ 'ਤੇ ਪਈਆਂ ਨੇ, ਹੈ ਨਾ। ਅਤੇ ਵਿੱਚ ਭੈਣਾਂ ਹੁੰਦੀਆਂ ਜੀ, ਕਹਿੰਦਾ ਇਹ ਵੀ ਭਰਾਵਾਂ ਤੋਂ ਜਾਨ ਵੀ ਵਾਰ ਦਿੰਦੀਆਂ ਨੇ।